ਕਬੱਡੀ ਕੈਂਪ ਪਿੰਡ ਚੂੜ ਚੱਕ, ਕੋਚ ਸੋਨੀ ਕੋਟ ਕਰੋੜ ਤੇ ਗੁਰੀ ਹੁਣੀ ਨੱਚਦੇ ਫਿਰਦੇ, ਕਿਉਂਕਿ ਕੱਲ ਮੁੰਡਿਆਂ ਨੇ ਸ਼ੋਅ ਮੈਚ ਖੇਡਿਆ ਤੇ ਵਧੀਆ ਪ੍ਰਦਰਸ਼ਨ ਕੀਤਾ ਤੇ ਦਿੰਦੇ ਫਿਰਦੇ ਕਿ ਨਹੀਂ ਗੇੜੇ। ਅੱਜ ਕੋਚ ਸਾਹਿਬ ਕਹਿੰਦੇ ਛੁੱਟੀ ਸੀਗੀ ਤੇ ਸਾਰਿਆਂ ਦੀ ਲੱਸੀ ਕੱਢਣੀ ਅੱਜ। ਆਉ ਗੁਰੀ ਮਾਰਦਾ ਛਾਲਾਂ, ਕੱਲ ਮੈਚ ਜਿੱਤਿਆ ਵਾ। ਆ ਛੋਟੇ ਬੱਚੇ ਵੀ ਲਾਲੇ ਲੈਣ ਚੱਲ ਫੌਜੀ ਵਾੜਾ ਚੈਨ ਸਿੰਘ ਲੈ। ਕੋਚ ਸਾਹਿਬ ਨੇ ਵੀ ਡੰਡਾ ਚੱਕ ਲਿਆ ਵਾ। ਅੱਜ ਨਹੀਂ ਕਹਿੰਦਾ, ਅੱਜ ਤੂੰ ਚੂੜੀ ਕੱਸਤੀ ਸਾਰਿਆਂ ਦੀ ਵੀ ਵੀ ਅੱਜ ਨਹੀਂ ਹੁਣ ਕਿਸੇ ਨਾਲ ਕੋਈ ਲਿਹਾਜ਼ ਨਹੀਂ। ਕੈਂਪ ਦੇ ਵਿੱਚ ਕੰਮ ਜੋਰਾਂ, ਪ੍ਰੈਕਟਿਸ ਪੂਰੀ ਕਹਿੰਦੇ ਟੈਟ ਕਰਤੀ ਆ। ਮੂੰਹ ਕਾਕੇ ਉਹਨਾਂ ਦੇ ਰੱਬ ਵੱਲ ਨੂੰ ਕਰਾਤੇ। ਸੰਧੂ ਹੁਣੀ ਵੀ ਬੜੇ ਔਖੇ ਆ, ਗੁਰਜੀਤ ਭਰੀ ਹੋਣੀ ਕੱਲ ਛਬੀਲਾਂ ਪੀਤੀਆਂ ਨੇ ਇਹਨਾਂ ਦੀਆਂ। ਉਹ ਵੇ ਗੁਰੀ ਹੁਣੀ। ਕੋਚ ਸਾਹਿਬ ਕਹਿੰਦੇ ਬੱਸ ਕਰੋ ਨਾ, ਕੋਚ ਸਾਹਿਬ ਕਹਿੰਦੇ ਹਜੇ ਤਾਂ ਪ੍ਰੈਕਟਿਸ ਸ਼ੁਰੂ ਹੋਈ ਆ। ਸ਼ੇਰੂ ਸੱਪ ਹੁਣੀ ਵੇਖੋ ਕਿਵੇਂ ਤੁਰਦੇ, ਇਹਦੇ ਤਾਂ ਮਸਲ ਹੀ ਭਾਰ ਹੀ ਨਹੀਂ ਆਉਂਦਾ। ਕਿਉਂ ਸੱਤੀ ਹੁਣੀ ਦੜਬੇ ਵਾਲੇ ਸਾਰੇ ਬੱਚੇ ਵੀ ਕਹਿੰਦੇ ਪ੍ਰੈਕਟਿਸ ਲਾ ਰਹੇ ਆ ਵੇਖ ਵੇਖ ਕੇ। ਉਹ ਬਾਵੇ ਵਰਗੇ ਆ ਰਹੇ ਆ ਜੱਸੇ ਹੁਣੀ। ਸੰਧੂ ਵੀ ਕਹਿੰਦਾ ਮੈਂ ਵੀ ਲਾਉਂਗਾ ਪ੍ਰੈਕਟਿਸ। ਸੰਧੂ ਵੀ ਕਹਿੰਦੇ ਘਰੋਂ ਆਇਆ। ਜੱਸਾ ਉਹ ਨੱਚਦਾ ਫਿਰਦਾ ਕਿ ਨਹੀਂ ਇਕੱਲਾ ਹੀ। ਚੱਕ ਸ਼ੇਰੂ, ਗੁਰੀ ਫਿਰਦਾ ਗੇੜੇ ਦਿੰਦਾ। ਕੋਚ ਸਾਹਿਬ ਉਹ ਪਤਾ ਡੰਡਾ ਜੱਸੇ ਨੇ ਖਾ ਲਿਆ ਇੱਕ। ਕਿਉਂ ਗੁਰੀ ਫਿਰਦਾ ਨੱਚਦਾ। ਲਓ ਵੀ ਤਲਵਿੰਦਰ ਹੁਣੀ ਵੀ ਕਹਿੰਦੇ ਅਸੀਂ ਵੀ ਲਾਵਾਂਗੇ ਪ੍ਰੈਕਟਿਸ। ਛਣੇ ਹੁਣੀ ਮਾਰ ਲਾਗੇ ਡੰਡ। ਉਹ ਵੇ ਸਾਰਿਆਂ ਦੀ ਵਾਰੀ ਪੌਂਪੀ ਹੁਣਾਂ ਦੀ। ਲਓ ਜੀ ਕਹਿੰਦੇ ਹਲੰਗਰ ਵੇਲੇ ਭੋਲਾ ਛੋਲੇ ਖਾ ਰਿਹਾ ਵਾ, ਕਾਲੇ ਛੋਲੇ। ਅੱਜ ਕਹਿੰਦੇ ਸੇਵਾ ਸੀਗੀ ਵਿੱਕੀ ਸ਼ਰਮਾ ਵੱਲੋਂ ਕੇਲਿਆਂ ਦੀ ਤੇ ਦੁੱਧ ਦੀ ਤੇ ਕਾਲੇ ਛੋਲਿਆਂ ਦੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡਾ ਇੰਨਾ ਸਹਿਯੋਗ ਦੇਣ ਲਈ ਤੇ ਜਿਹੜੇ ਵੀ ਨਗਰ ਨਿਵਾਸੀ ਸਾਡਾ ਸਹਿਯੋਗ ਦੇ ਰਹੇ, ਬਹੁਤ ਬਹੁਤ ਧੰਨਵਾਦ, ਧੰਨਵਾਦ ਕਰਦੇ ਹਾਂ ਅਸੀਂ। ਲਓ ਜੀ ਕੇਲੇ ਖਾ ਰਹੇ ਆ ਬਾਵੇ ਵਰਗੇ ਸਾਰੇ। ਬਹੁਤ ਬਹੁਤ ਧੰਨਵਾਦ ਜੀ।